ਦੋਸਤੋ, ਤੁਸੀਂ ਜਿਹੜੀ ਆ ਫੋਟੋ ਦੇਖ ਰਹੇ ਹੋ, ਇਹ ਫੀਲਡ ਮਾਰਸ਼ਲ ਸੇਮ ਮਾਨੇਕਸ਼ਾ ਦੀ ਹੈ। ਇੱਕ ਵਾਰ ਦੀ ਗੱਲ ਹੈ, ਅਹਿਮਦਾਬਾਦ ਗੁਜਰਾਤ ਦੇ ਵਿੱਚ ਇੱਕ ਜਨਸਭਾ ਦੇ ਵਿੱਚ ਇਹਨਾਂ ਨੇ ਭਾਸ਼ਣ ਦੇਣਾ ਹੁੰਦਾ ਹੈ ਅਤੇ ਜਦੋਂ ਆਪਣਾ ਭਾਸ਼ਣ ਦੇਣਾ ਸਟਾਰਟ ਕਰਦੇ ਆ ਤਾਂ ਇੰਗਲਿਸ਼ 'ਚ ਬੋਲਣਾ ਸ਼ੁਰੂ ਕਰ ਦਿੰਦੇ ਹੈ। ਤਾਂ ਇੰਗਲਿਸ਼ 'ਚ ਜਦੋਂ ਬੋਲਣਾ ਸ਼ੁਰੂ ਕਰਦੇ ਹੈ ਤਾਂ ਉੱਥੇ ਜਿੰਨੇ ਲੋਕ ਬੈਠੇ ਹੁੰਦੇ ਹੈ, ਉਹਨਾਂ ਨੇ ਹੁੱਲੜਬਾਜ਼ੀ ਸਟਾਰਟ ਕਰ ਦਿੱਤੀ ਅਤੇ ਹੁੱਲੜਬਾਜ਼ੀ ਦੌਰਾਨ ਉਹ ਨਾਅਰੇ ਲਾਉਂਦੇ ਆ ਵੀ ਤੁਸੀਂ ਇੰਗਲਿਸ਼ 'ਚ ਨਹੀਂ, ਗੁਜਰਾਤੀ ਦੇ ਵਿੱਚ ਬੋਲੋ। ਤਾਂ ਇਹਨਾਂ ਨੂੰ ਬੜਾ ਗੁੱਸਾ ਆਉਂਦਾ ਹੈ। ਜਦੋਂ ਗੁੱਸਾ ਆਉਂਦਾ ਤਾਂ ਇਹ ਉੱਥੇ ਬੋਲਦੇ ਆ ਉਹਨਾਂ ਨੂੰ ਵੀ ਮੈਂ ਆਪਦਾ ਜ਼ਿਆਦਾਤਰ ਟਾਈਮ ਜਿਹੜਾ ਲਾਈਫ ਦਾ ਫੌਜ ਦੇ ਵਿੱਚ ਰਹਿ ਕੇ ਗੁਜ਼ਾਰਿਆ ਅਤੇ ਮੈਂ ਬਹੁਤ ਸਾਰੇ ਆਪਦੀ ਲਾਈਫ 'ਚ ਯੁੱਧ ਦੇਖੇ ਹੈ ਅਤੇ ਮੈਂ ਇਸ ਟਾਈਮ ਦੌਰਾਨ ਜਿੰਨਾ ਵੀ ਲੋਕਾਂ ਨੂੰ ਮਿਲਦਾ ਹੁੰਦਾ ਸੀ, ਜਿਵੇਂ ਅਲੱਗ-ਅਲੱਗ ਰੈਜੀਮੈਂਟਾਂ ਸੀਗੀਆਂ, ਤਾਂ ਮੈਂ ਉਹਨਾਂ ਤੋਂ ਕੁਛ ਨਾ ਕੁਛ ਸਿੱਖਦਾ ਹੁੰਦਾ ਸੀ। ਜੇ ਮੈਂ ਸਿੱਖ ਰੈਜੀਮੈਂਟ ਨਾਲ ਰਿਹਾ ਤਾਂ ਮੈਂ ਉੱਥੇ ਪੰਜਾਬੀ ਸਿੱਖ ਲਈ, ਬੰਗਾਲੀ ਨਾਲ ਰਿਹਾ ਬੰਗਾਲੀ ਸਿੱਖ ਲਈ, ਮਦਰਾਸੀ ਰੈਜੀ ਮਦਰਾਸ ਰੈਜੀਮੈਂਟ ਨਾਲ ਰਿਹਾ ਮੈਂ ਉੱਥੇ ਤਾਮਿਲ ਸਿੱਖ ਲਈ। ਤਾਂ ਇਸ ਤੋਂ ਇਲਾਵਾ ਮੈਂ ਬਿਹਾਰ ਰੈਜੀਮੈਂਟ ਨਾਲ ਕੰਮ ਕੀਤਾ, ਮੈਂ ਉੱਥੇ ਹਿੰਦੀ ਸਿੱਖ ਲਈ ਅਤੇ ਗੋਰਖਾ ਰੈਜੀਮੈਂਟ ਨਾਲ ਰਿਹਾ ਤਾਂ ਮੈਂ ਉੱਥੇ ਨੇਪਾਲੀ ਸਿੱਖ ਲਈ। ਪਰ ਮੈਨੂੰ ਇਹ ਬੜੇ ਅਫਸੋਸ ਨਾਲ ਤੁਹਾਨੂੰ ਕਹਿਣਾ ਪੈਂਦਾ ਵੀ ਮੈਨੂੰ ਇਹੋ ਜਿਹਾ ਫੌਜ ਦੇ ਵਿੱਚ ਕੋਈ ਗੁਜਰਾਤੀ ਆਦਮੀ ਨਹੀਂ ਟੱਕਰਿਆ ਜਿੱਥੋਂ ਮੈਂ ਉਹ ਤੋਂ ਗੁਜਰਾਤੀ ਸਿੱਖ ਸਕਾਂ। ਤਾਂ ਦੋਸਤੋ, ਇਹ ਸੱਚਾਈ ਹੈ, ਤੁਹਾਨੂੰ ਫੌਜ ਦੇ ਵਿੱਚ ਗੁਜਰਾਤੀ ਆਦਮੀ ਬਹੁਤ ਘੱਟ ਭਰਤੀ ਹੁੰਦਾ ਦਿਖੂਗਾ, ਉਹ ਜ਼ਿਆਦਾਤਰ ਬਿਜ਼ਨਸਮੈਨ ਹੀ ਹੈਗੇ ਹੈ। Thank you.